wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਉੱਨੀ ਸੌ ਬਾਨਵੇਂ ਦੇ ਵਿੱਚ ਥਾਣਾ ਮਜੀਠਾ ਦੇ ਅਧੀਨ ਪੁਲਿਸ ਵੱਲੋਂ ਬਣਾਏ ਗਏ ਇੱਕ ਝੂਠੇ ਪੁਲਿਸ ਮੁਕਾਬਲੇ ਦੀ ਸੁਣਵਾਈ ਕਰਦਿਆਂ ਸੀਬੀਆਈ ਦੇ ਸਪੈਸ਼ਲ ਜੱਜ ਵੱਲੋਂ ਇਸ ਮਾਮਲੇ ਦੇ ਵਿੱਚ ਦੋਸ਼ੀ ਐਲਾਨੇ ਗਏ ਗੁਰਭਿੰਦਰ ਸਿੰਘ ਅਤੇ ਥਾਣੇਦਾਰ ਪਰਸ਼ੋਤਮ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਦੇ ਨਾਲ ਨਾਲ ਦੋਵਾਂ ਦੋਸ਼ੀਆਂ ਨੂੰ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਇਸੇ ਦੇ ਨਾਲ ਬੈਨੀਫਿਟ ਆਫ ਡਾਊਟ ਦਾ ਲਾਭ ਦਿੰਦਿਆਂ ਹੋਇਆਂ ਉਸ ਸਮੇਂ ਦੇ ਐਸਪੀ, ਸਾਬਕਾ ਐਸਪੀ ਚਮਨ ਲਾਲ ਅਤੇ ਉਸ ਸਮੇਂ ਰਹੇ ਡੀਐਸਪੀ ਐਸ ਐਸ ਸਿੱਧੂ ਨੂੰ ਇਸ ਦਾ ਲਾਭ ਦਿੰਦਿਆਂ ਹੋਇਆਂ, ਬੈਨੀਫਿਟ ਆਫ ਡਾਊਟ ਦਾ ਲਾਭ ਦਿੰਦਿਆਂ ਹੋਇਆਂ ਇਹਨਾਂ ਨੂੰ ਬਰੀ ਕਰ ਦਿੱਤਾ ਗਿਆ, ਜਦਕਿ ਇਸ ਪੂਰੇ ਮਾਮਲੇ ਦੀ ਲੰਮੇ ਸਮੇਂ ਤੱਕ ਟਰਾਇਲ ਚੱਲੀ ਅਤੇ ਟਰਾਇਲ ਦੇ ਦੌਰਾਨ ਹੀ ਪੰਜ ਮੁਲਜ਼ਮਾਂ ਦੀ ਮੌਤ ਹੋ ਗਈ ਸੀ। ਸੋ ਉੱਨੀ ਸੌ ਬਾਨਵੇਂ ਦੇ ਇਸ ਮਾਮਲੇ ਦੇ ਵਿੱਚ ਉਸ ਸਮੇਂ ਦੇ ਦੋ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਦੇ ਨਾਲ ਨਾਲ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ।
ਇਹ ਉੱਨੀ ਸੌ ਬਾਨਵੇਂ ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਸ਼੍ਰੀ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਜਿਹੜੀ ਆ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ ਦੋ ਦੋ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ। ਇਹ ਜਿਹੜੇ ਤੁਸੀਂ ਪਰਿਵਾਰ, ਪੀੜਤ ਪਰਿਵਾਰ ਨਾਲ ਵੇਖ ਰਹੇ ਹੋ, ਇਹਨਾਂ ਨੇ ਫੋਟੋਆਂ ਫੜੀਆਂ ਨੇ। ਇਹ ਇੱਕ ਬਲਦੇਵ ਸਿੰਘ ਨਾਂ ਦਾ ਸ਼ਖਸ ਸੀ, ਜਿਹੜਾ ਉਸ ਟਾਈਮ ਇੰਡੀਅਨ ਆਰਮੀ ਦੇ ਵਿੱਚ ਜਿਹੜਾ ਜੌਬ ਕਰਦਾ ਸੀ ਤੇ ਆਪਣੇ ਪਿੰਡ ਛੁੱਟੀ ਆਇਆ ਹੋਇਆ ਸੀ, ਤੇ ਉਸ ਨੂੰ ਛੇ ਨੌ ਉੱਨੀ ਸੌ ਬਾਨਵੇਂ ਨੂੰ ਰਾਤ ਘਰੋਂ ਥਾਣਾ ਛੇਹਰਟਾ ਦੀ ਪੁਲਿਸ ਨੇ ਚੁੱਕ ਕੇ ਤੇ ਅੱਠ ਨੌ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਜਿਹੜਾ ਉਹਦਾ ਐਨਕਾਊਂਟਰ ਸ਼ੋਅ ਕਰ ਦਿੱਤਾ ਸੀ। ਤੇ ਜਿਹੜਾ ਦੂਸਰੇ ਸ਼ਖਸ ਦੀ ਤੁਸੀਂ ਫੋਟੋ ਵੇਖ ਰਹੇ ਸੋ, ਇਹ ਇਹ ਲਖਵਿੰਦਰ ਸਿੰਘ ਲੱਖੇ ਦੀ ਆ, ਜਿਹੜਾ ਸੁਲਤਾਨਵਿੰਡ ਦਾ ਸੀ, ਤੇ ਇਹ ਇਹ ਵੀ ਪੁਲਿਸ ਦੇ ਡਰ ਤੋਂ ਵੱਖਰਾ ਕਿਰਾਏ ਦਾ ਮਕਾਨ ਲੈ ਕੇ ਤੇ ਨੰਗਲੀ ਰਹਿੰਦਾ ਸੀ, ਜਿੱਥੋਂ ਇਹਨੂੰ ਥਾਣਾ ਮਜੀਠਾ ਦੀ ਪੁਲਿਸ ਨੇ ਚੁੱਕ ਕੇ ਤੇ ਦੋਵਾਂ ਦਾ ਇਕੱਠਾ ਜਿਹੜਾ ਵਾ ਝੂਠਾ ਪੁਲਿਸ ਮੁਕਾਬਲਾ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਬਣਾ ਦਿੱਤਾ ਸੀ। ਤੇ ਪੁਲਿਸ ਨੇ ਜਿਹੜੀ ਇਹ ਕਹਾਣੀ ਇਹ ਬਣਾਈ ਸੀ ਕਿ ਜਿਹੜਾ ਬਲਦੇਵ ਸਿੰਘ ਦੇਬਾ ਵਾ, ਇਹ ਉਹ ਉਹ ਬੇਅੰਤ ਸਿੰਘ ਗੌਰਮੈਂਟ ਦੇ ਵਿੱਚ ਐਮ ਐਲ ਏ ਦੇ ਬੇਟੇ ਦਾ ਕਾਤਲ ਆ, ਤੇ ਉਸ ਕੇਸ ਦੇ ਵਿੱਚ ਇਹਨੂੰ ਨਾਮਜ਼ਦ ਕਰਕੇ ਤੇ ਰਿਕਵਰੀ ਵਿਖਾਉਣ ਦੇ ਲਈ ਜਦੋਂ ਲਿਜਾਇਆ ਜਾ ਰਿਹਾ ਸੀ ਤੇ ਅਣਪਛਾਤੇ ਖਾੜਕੂਆਂ ਨੇ ਅੱਗੋਂ ਉਸ 'ਤੇ ਹਮਲਾ ਕਰ ਦਿੱਤਾ, ਤੇ ਜਿਹੜਾ ਉਸ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਲਖਵਿੰਦਰ ਸਿੰਘ ਮਾਰਿਆ ਗਿਆ ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਹ ਵੀ ਦਵੱਲੀ ਫਾਇਰਿੰਗ ਦੇ ਵਿੱਚ ਮਾਰਿਆ ਗਿਆ। ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਸ ਨੇ ਹੀ ਜ਼ਖਮੀ ਹਾਲਤ ਦੇ ਵਿੱਚ ਦੂਸਰੇ ਸ਼ਖਸ ਦੀ ਜਿਹੜੀ ਪਛਾਣ ਆ, ਉਹ ਲਖਵਿੰਦਰ ਸਿੰਘ ਲੱਖਾ ਸੁਲਤਾਨਵਿੰਡ ਵਜੋਂ ਕੀਤੀ, ਜਿਹੜਾ ਕਿ ਸਾਰੀ ਪੁਲਿਸ ਦੀ ਕਹਾਣੀ ਸੀ ਕੋਰਟ ਦੇ ਵਿੱਚ ਫੇਲ ਸਾਬਤ ਹੋ ਗਈ ਤੇ ਜਿਹੜਾ ਐਨਕਾਊਂਟਰ ਆ ਝੂਠਾ ਪਾਇਆ ਗਿਆ, ਜਿਹੜਾ ਇਹਨਾਂ ਦੋ ਦੋਸ਼ੀਆਂ ਨੂੰ ਅੱਜ ਉਮਰ ਕੈਦ ਦੀ ਜਿਹੜੀ ਆ ਉਹ ਸਜ਼ਾ ਹੋਈ ਹੈ ਤਿੰਨ ਸੌ ਦੋ ਦੇ ਵਿੱਚ, ਤੇ ਨਾਲ ਦੋ ਦੋ ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ ਵਾ।